ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਹੁਣ ਆਪਾਂ ਜਿਹੜਾ ਤੁਹਾਨੂੰ ਟੈਸਟ ਨੰਬਰ 74 ਗਣਿਤ ਦਾ ਟੈਸਟ ਪਾਇਆ ਸੀਗਾ, ਉਹ ਬੇਟਾ ਆਪਾਂ ਹੱਲ ਕਰਨ ਲੱਗੇ ਹਾਂ। ਧਿਆਨ ਦੇ ਨਾਲ ਦੇਖੋ। ਕਹਿੰਦਾ -1 ਨੂੰ -1 ਨਾਲ 100 ਵਾਰ ਗੁਣਾ ਕਰਨ ਤੇ ਗੁਣਨਫਲ ਹੋਵੇਗਾ। ਤਾਂ ਬੇਟਾ ਇਹ 2019 ਦੇ ਵਿੱਚ ਸਵਾਲ ਆਇਆ ਹੋਇਆ ਹੈਗਾ ਆ। -1 ਨੂੰ -1 ਨਾਲ 100 ਵਾਰ ਗੁਣਾ ਕਰਨ ਤੇ, ਠੀਕ ਹੈ। ਤਾਂ ਬੇਟਾ -1 ਗੁਣਾ -1 ਨੂੰ ਕਿੰਨੇ ਵਾਰੀ ਕਰਨਾ ਹੈ? 100 ਵਾਰੀ। ਜਿੰਨੀ ਵਾਰੀ ਕਰਨਾ ਆਪਾਂ ਉਨੀ ਹੀ ਇਹਦੀ ਉਹ ਲਿਖ ਦਿੰਨੇ ਆ, ਪਾਵਰ ਲਿਖ ਦਿੰਨੇ ਆ। ਉੱਤੇ ਜਿੰਨੀ ਵਾਰੀ ਲਿਖਤਾ ਬੇਟਾ, ਕਿਉਂਕਿ 6ਵੀਂ ਜਮਾਤ ਦੇ ਵਿੱਚੋਂ ਵੀ ਸਵਾਲ ਪੁੱਛ ਲੈਂਦਾ, ਉੱਤੇ ਅਸੀਂ ਪਾਵਰ ਲਿਖ ਦਿੰਨੇ ਆ 100 ਵਾਰੀ। ਤਾਂ ਆਹ -1 ਜਿੱਥੇ ਕੋਈ ਪਾਵਰ ਨਾ ਦਿੱਤੀ ਹੋਵੇ ਉੱਥੇ 1 ਹੁੰਦਾ ਆ, ਠੀਕ ਹੈ। ਜਦੋਂ ਬੇਟਾ ਅਸੀਂ ਸੇਮ ਨੰਬਰ ਨੂੰ ਸੇਮ ਨੰਬਰ ਨਾਲ ਗੁਣਾ ਕਰਦੇ ਆ ਤੇ ਇਹ ਪਾਵਰ ਜੁੜ ਜਾਂਦੀ ਆ, ਘਾਤ ਅੰਕ ਆ ਜਿਹੜੇ ਜੁੜ ਜਾਂਦੇ ਆ। ਇਹ ਬੇਟਾ ਜਿਵੇਂ ਜਿਵੇਂ ਸਵਾਲ ਕਰੋਗੇ ਤੁਹਾਨੂੰ ਪਤਾ ਲੱਗੀ ਚੱਲੂਗਾ। ਇਹ ਬਣ ਗਿਆ -1 ਦੀ ਘਾਤ 101, ਠੀਕ ਹੈ, 100 ਜਮ੍ਹਾਂ 1, ਮਤਲਬ -1 ਨੂੰ ਟੋਟਲ 101 ਵਾਰੀ ਅਸੀਂ ਗੁਣਾ ਕਰਨਾ ਆ। ਤਾਂ ਜਦੋਂ ਬੇਟਾ ਤੁਹਾਨੂੰ ਅੱਗੇ ਰੂਲ ਦੱਸਿਆ ਸੀ, ਮਾਈਨਸ ਜਦੋਂ ਮਾਈਨਸ ਨਾਲ ਗੁਣਾ ਹੁੰਦੀ ਹੈ ਤਾਂ ਆਨਸਰ ਪਲੱਸ ਚ ਆਉਂਦਾ ਆ, ਠੀਕ ਹੈ। ਜਦੋਂ ਮਾਈਨਸ ਤਿੰਨ ਵਾਰੀ ਗੁਣਾ ਹੋਊਗੀ, ਮਾਈਨਸ ਗੁਣਾ ਮਾਈਨਸ ਗੁਣਾ ਮਾਈਨਸ, ਜਦੋਂ ਤਿੰਨ ਵਾਰੀ ਬੇਟਾ ਗੁਣਾ ਹੋਊਗੀ ਤਾਂ ਤਿੰਨ ਵਾਰੀ ਦੇ ਵਿੱਚ ਕੀ ਹੋਊਗਾ ਵੀ ਇਹ ਪਹਿਲਾਂ ਇਹ ਪਲੱਸ ਹੋਊਗਾ, ਫਿਰ ਇਹ ਮਾਈਨਸ ਹੋ ਜਾਊਗਾ। ਅਲਟੀਮੇਟਲੀ ਜਦੋਂ ਬੇਟਾ -1 ਨੂੰ 101 ਵਾਰੀ ਗੁਣਾ ਕਰਾਂਗੇ ਤਾਂ ਉੱਤਰ ਆ ਜਿਹੜਾ ਮਾਈਨਸ ਚ ਆਊਗਾ, ਠੀਕ ਹੈ। ਜੇ ਦੋ ਵਾਰੀ ਜੋਟੇ ਚ ਗੁਣਾ ਕਰਾਂਗੇ ਉੱਤਰ ਪਲੱਸ ਦੇ ਵਿੱਚ, ਤੇ ਜੇ ਕਲੀ ਦੇ ਹਿਸਾਬ ਨਾਲ ਗੁਣਾ ਕਰਾਂਗੇ ਤਾਂ ਆਨਸਰ -1 ਆ ਜਾਊਗਾ। ਇਸ ਕਰਕੇ ਬੇਟਾ ਇਹਦਾ ਆਨਸਰ ਆ ਜਿਹੜਾ -1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਲਾ ਦਾਂਗੇ। ਕਿਹੜਾ? B1 answer ਹੈ ਜਿਹੜਾ ਸਾਡਾ ਰਾਈਟ ਆਨਸਰ ਬਣ ਗਿਆ। ਹੁਣ ਬੇਟਾ, ਹਾਂ ਬੇਟਾ, ਤਾਂ ਹੁਣ ਅਸੀਂ ਆ ਗਏ ਸਵਾਲ ਨੰਬਰ 2 ਦੇ ਉੱਤੇ। ਕਹਿੰਦਾ 76 076, ਮਤਲਬ ਇਕਾਈ, ਦਹਾਈ, ਸੈਂਕੜਾ, ਹਜ਼ਾਰ, 10,000, 76,076 ਨੂੰ 13 ਨਾਲ ਭਾਗ ਕਰਨ ਤੇ ਭਾਗਫਲ ਹੋਵੇਗਾ। ਤਾਂ ਬੇਟਾ ਇਹਦੇ ਵਿੱਚ ਅਸੀਂ ਕੀ ਕਰਨਾ ਹੈ? 13 ਦੇ ਨਾਲ ਭਾਗ ਕਰਨੀ ਹੈ। ਤਾਂ 76 0 76 ਭਾਗ 13, ਤਾਂ 13 ਪੰਜ 65, 11, 110, 13 ਅੱਠਾ 104, 6 67, 13 ਪੰਜ 65, 2 ਬਚ ਗਏ। ਉੱਤੋਂ ਲਾ ਲਿਆ ਬੇਟਾ ਛੀਕਾ, ਤਾਂ 13 ਦੂਣਾ 26, ਬਾਕੀ ਬਚ ਗਿਆ 0, ਤਾਂ 5852 ਉੱਤਰ ਆ ਗਿਆ। ਦੇਖੋ ਬੇਟਾ, ਤਾਂ 5852 2 ਨੰਬਰ ਦੇ ਉੱਤੇ ਦਿੰਦਾ ਪਿਆ ਉੱਤਰ, ਇਸ ਕਰਕੇ B1 answer ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਬੇਟਾ ਆ ਗਿਆ ਸਵਾਲ ਨੰਬਰ 3, ਕਹਿੰਦਾ 5 ਅੰਕੀ ਛੋਟੀ ਤੋਂ ਛੋਟੀ ਸੰਖਿਆ ਜੋ 75 ਨਾਲ ਪੂਰੀ ਪੂਰੀ ਵੰਡੀ ਜਾਵੇ, ਭਾਜਯੋਗ ਹੋਵੇ। ਤਾਂ ਬੇਟਾ 5 ਅੰਕੀ ਛੋਟੀ ਤੋਂ ਛੋਟੀ ਸੰਖਿਆ ਜਿਹੜੀ ਹੈਗੀ ਹੈ, ਪਹਿਲਾਂ ਤਾਂ ਸਾਨੂੰ ਪਤਾ ਹੋਣਾ ਚਾਹੀਦਾ 5 ਅੰਕੀ ਛੋਟੀ ਤੋਂ ਛੋਟੀ ਸਭ ਤੋਂ ਛੋਟੀ ਸੰਖਿਆ ਕਿਹੜੀ ਹੁੰਦੀ ਹੈ। ਤਾਂ ਉਹ ਹੋ ਗਈ ਬੇਟਾ ਏਕੇ ਦੇ ਨਾਲ ਕਿੰਨੀਆਂ ਬਿੰਦੀਆਂ? 4 ਬਿੰਦੀਆਂ, 1 2 3 ਤੇ 4, ਏਕੇ ਦੇ ਨਾਲ 4, ਇਹ 5 ਅੰਕੀ ਛੋਟੀ ਤੋਂ ਛੋਟੀ ਹੈ। ਪਰ ਬੇਟਾ ਅਸੀਂ ਉਹ ਸੰਖਿਆ ਲੈਣੀ ਹੈ ਜਿਹੜੀ 75 ਨਾਲ ਪੂਰੀ ਪੂਰੀ ਵੰਡੀ ਜਾਂਦੀ ਹੈ। ਅਸੀਂ ਇਹਨੂੰ ਬੇਟਾ 75 ਤੇ ਡਿਵਾਈਡ ਕਰਕੇ ਦੇਖਾਂਗੇ ਬਾਕੀ ਕਿੰਨੇ ਬਚਦੇ ਆ। ਠੀਕ ਹੈ, ਤਾਂ 75 ਏਕਮ 75, ਬਾਕੀ 25, 250, 75 ਤੇ 3 5 15, 3 7 21 ਤੇ 1 22, 225, 25 ਉੱਤੋਂ ਲਾ ਲਿਆ 0, 75 ਤੇ 225। ਠੀਕ ਆ, ਬਾਕੀ ਪੁੱਤ 25 ਬਚ ਗਏ। ਹੁਣ ਬਾਕੀ 25 ਬਚ ਗਏ। ਅਸੀਂ ਇਹਦਾ ਇੱਕ ਢੰਗ ਤਾਂ ਇਹ ਹੈਗਾ ਬੇਟਾ ਵੀ ਤੁਸੀਂ ਇਹਨੂੰ ਇੱਕ ਪੂਰਾ ਪੂਰਾ ਕਰ ਦਿਓ, 75 ਏਕਮ 75। ਠੀਕ ਹੈ, ਜਦੋਂ 75 ਏਕਮ 75 ਕਰਾਂਗੇ ਤਾਂ ਉੱਪਰਲੀ ਰਕਮ ਚੋਂ ਹੇਠਲੀ ਰਕਮ ਨੂੰ ਘਟਾ ਦਿਓ, 50 ਬਚਦੇ ਪਏ ਆ। ਜੇ ਬੇਟਾ ਅਸੀਂ 50 ਹੋਰ ਵਿੱਚ ਜੋੜ ਦਿੰਨੇ ਆ, ਕਿਹਦੇ? ਏਕੇ ਨਾਲ 4 ਬਿੰਦੀਆਂ ਦੇ ਨਾਲ 50 ਜੋੜ ਦਿੰਨੇ ਆ, ਤਾਂ ਸਾਰੀ ਸੰਖਿਆ ਜਿਹੜੀ ਹੈਗੀ ਹੈ ਉਹ ਇਹਦੇ ਤੇ ਭਾਜਯੋਗ ਹੋ ਜੂਗੀ। 1 2 3 4 ਤੇ 50, 1 2, ਆਹ ਸੰਖਿਆ ਜਿਹੜੀ ਹੈਗੀ ਆ 75 ਤੇ ਪੂਰੀ ਪੂਰੀ ਭਾਜਯੋਗ ਹੋਊਗੀ। ਇਹ ਬਣ ਗਈ 5 ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ। ਮੇਰਾ ਖਿਆਲ ਆ ਬੇਟਾ ਗੱਲ ਕਲੀਅਰ ਹੋ ਗਈ ਤੁਹਾਨੂੰ। ਤਾਂ 5 ਅੰਕੀ ਛੋਟੀ ਤੋਂ ਛੋਟੀ ਸੰਖਿਆ ਜਿਹੜੀ 75 ਨਾਲ ਪੂਰੀ ਪੂਰੀ ਵੰਡੀ ਜਾਂਦੀ ਹੈ ਉਹ ਹੋ ਜੂਗੀ 10,050। ਤਾਂ ਇਹਨੂੰ as a right answer D1 ਨੂੰ ਅਸੀਂ as a right answer tick ਕਰ ਦਵਾਂਗੇ। ਠੀਕ ਹੈ ਬੇਟਾ, ਅੱਗੇ ਆ ਗਿਆ ਬੇਟਾ ਸਵਾਲ ਨੰਬਰ 4। ਸਵਾਲ ਨੰਬਰ 4 ਦੇ ਵਿੱਚ ਕੀ ਕਹਿੰਦਾ ਪਿਆ? ਕਹਿੰਦਾ ਇਹ 8,93,645 ਤੇ 6,35,499 ਦੇ ਜੋੜ ਵਿੱਚੋਂ ਜੋ ਸੰਖਿਆ ਘਟਾਉਣ ਤੇ ਇਹ ਹੈਗਾ 10 ਲੱਖ ਪ੍ਰਾਪਤ ਹੋਵੇਗਾ ਉਹ ਸੰਖਿਆ ਹੈ, ਦੇ ਜੋੜ ਵਿੱਚੋਂ ਜੋ ਸੰਖਿਆ ਘਟਾਉਣ ਤੇ 10 ਲੱਖ ਪ੍ਰਾਪਤ ਹੋਵੇਗਾ ਉਹ ਸੰਖਿਆ ਹੈ। ਤਾਂ ਬੇਟਾ, ਜਦੋਂ ਇਸ ਤਰ੍ਹਾਂ ਦਾ ਸਵਾਲ ਆ ਜਾਂਦਾ ਹੈ, ਅਸੀਂ ਉਹ ਸੰਖਿਆ ਕੀ ਕਰ ਲੈਂਦੇ ਆ? ਮੰਨ ਲਓ ਉਹ ਸੰਖਿਆ x, ਠੀਕ ਹੈ। ਕਿਹੜੀ ਸੰਖਿਆ ਜਿਹਦੇ ਬਾਰੇ ਇਹ ਗੱਲ ਕਰ ਰਿਹਾ? ਕਹਿੰਦਾ ਇਹਨਾਂ ਦੇ ਜੋੜ ਦੇ ਵਿੱਚੋਂ ਜਿਹੜੀ ਸੰਖਿਆ ਘਟਾਉਣ ਤੇ 10 ਲੱਖ ਪ੍ਰਾਪਤ ਹੁੰਦਾ, ਉਹ ਸੰਖਿਆ ਕੀ ਹੈਗੀ ਆ? ਤਾਂ ਅਸੀਂ ਮੰਨੋ ਲੋੜੀਂਦੀ ਸੰਖਿਆ ਬਰਾਬਰ x। ਹੁਣ ਵੀ ਇਹਦਾ ਤੇ ਇਹਦਾ ਜੋੜ ਘਟਾਓ x, ਇਹਨਾਂ ਦੋਵਾਂ ਦੇ ਵਿੱਚੋਂ ਘਟਾਉਣ ਤੇ 10 ਲੱਖ ਪ੍ਰਾਪਤ ਹੁੰਦਾ ਪਿਆ ਨਾ, ਤਾਂ ਇਹ ਬਣ ਗਿਆ ਬੇਟਾ 89 36 45 ਜਮਾ 63 54 89 ਘਟਾਓ x। ਇਹਨਾਂ ਦੋਵਾਂ ਦੇ ਜੋੜ ਦੇ ਵਿੱਚੋਂ ਜਿਹੜੀ ਸੰਖਿਆ ਘਟਾਉਣ ਤੇ ਕਿੰਨਾ ਪ੍ਰਾਪਤ ਹੁੰਦਾ? 10 ਲੱਖ, ਠੀਕ ਹੈ। ਇਹ ਬੇਟਾ ਤੁਸੀਂ ਧਿਆਨ ਰੱਖਣਾ ਹੈ। ਇਹ ਕਿੰਨਾ ਕਿੰਨੀਆਂ ਬਣਦੀਆਂ? 1, 2, 3, 4, 5, 6, 1, 2, 3, 4, 5, 6, ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਹ ਹਜ਼ਾਰ, ਲੱਖ, ਦਹ ਲੱਖ, ਠੀਕ ਹੈ। ਹੁਣ ਬੇਟਾ x ਨੂੰ ਅਸੀਂ ਇੱਧਰ ਲੈ ਜਾਂਦੇ ਆ। ਜਿਹੜੇ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀ, ਜਮ੍ਹਾਂ ਦੀ ਰਕਮ ਬਰਾਬਰੇ ਦੇ ਦੂਜੇ ਪਾਸੇ ਜਾ ਕੇ ਘਟਾਓ ਚ, ਘਟਾਓ ਦੀ ਰਕਮ ਜਮ੍ਹਾਂ ਦੇ ਵਿੱਚ, ਗੁਣਾ ਦੀ ਰਕਮ ਉਧਰ ਜਾ ਕੇ ਭਾਗ ਦੇ ਵਿੱਚ ਤੇ ਭਾਗ ਦੀ ਰਕਮ ਉਧਰ ਜਾ ਕੇ ਗੁਣਾ 'ਚ ਬਦਲ ਜਾਂਦੀ ਹੈ, ਠੀਕ ਹੈ ਬੇਟਾ। ਤਾਂ x ਉਧਰ ਲੈ ਜਾਂਦੇ ਆ, x ਜਮ੍ਹਾਂ 'ਚ ਬਦਲ ਜੂਗਾ, ਆਹ 10 ਲੱਖ ਇੱਧਰ ਲਿਆਉਂਦੇ, ਮਾਈਨਸ 'ਚ ਬਦਲ ਜੂਗਾ, ਠੀਕ ਹੈ। ਅਸੀਂ ਕੀ ਕਰਾਂਗੇ? ਇਹਨਾਂ ਦੋਵਾਂ ਦੇ ਜੋੜ ਦੇ ਵਿੱਚੋਂ ਆਹ 10 ਲੱਖ ਘਟਾ ਦਾਂਗੇ। ਤਾਂ ਬੇਟਾ, ਜਦੋਂ ਅਸੀਂ ਜੋੜਦੇ ਆ, ਇਹਨੂੰ ਉੱਪਰ ਥੱਲੇ ਲਿਖ ਕੇ ਤੁਸੀਂ ਜੋੜੋਗੇ। ਇਹਦੇ ਥੱਲੇ ਮੈਂ ਆਹ ਰਕਮ, ਚਲੋ 89 36 45 ਤੇ 63 54 89, 63 54 89। ਜਦੋਂ ਬੇਟਾ ਇਹਦੇ ਵਿੱਚ ਅਸੀਂ ਜੋੜਦੇ ਹਾਂ, 9 ਤੇ 5 14, 4 8 12 ਤੇ 1 13, 6 4 10 ਤੇ 1 11, 5 3 8 ਤੇ 1 9, ਹਾਸਲ ਲਈ ਜਾਣੇ ਨਾਲ 9 3 12, 8 6 14 ਤੇ 1 15, ਠੀਕ ਹੈ। ਤਾਂ ਇਹ 15,29,134 ਆ ਗਿਆ ਬੇਟਾ। ਤਾਂ ਇਹਦੇ ਵਿੱਚੋਂ 10 ਲੱਖ ਅਸੀਂ ਘਟਾ ਦਾਂਗੇ, ਠੀਕ ਹੈ। ਤਾਂ ਇਹ ਬਣ ਗਿਆ 5,29,134। ਗੱਲ ਮੇਰਾ ਖਿਆਲ ਆ ਬੇਟਾ ਤੁਹਾਨੂੰ ਪਤਾ ਲੱਗ ਗਈ। 5,29,134। ਅਸੀਂ ਇੱਥੇ ਦੇਖਾਂਗੇ ਕਿੱਥੇ 5,29,134 ਦਿੰਦਾ ਪਿਆ। ਤਾਂ D1 ਦੇ ਵਿੱਚ ਬੇਟਾ ਉੱਤਰ ਦਿੰਦਾ ਪਿਆ 5,29,134। D1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ 4, ਠੀਕ ਹੈ। ਤਾਂ ਇਹ ਇੱਥੋਂ ਤੱਕ ਬੇਟਾ ਸਵਾਲ ਆਪਾਂ ਇਸ ਵੀਡੀਓ 'ਚ, ਅਗਲੇ ਸਵਾਲ ਆਪਾਂ ਅਗਲੀ ਵੀਡੀਓ ਦੇ ਵਿੱਚ ਦੇਖਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।